ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਅੱਜ ਅਸੀਂ ਚਾਰ ਪਲਾਂਟਸ ਦੀ ਗੱਲ ਕਰਾਂਗੇ, ਚਾਰ ਅਜਿਹੇ ਪੌਦੇ ਜਿਹੜੇ ਸਾਡੇ ਸਰੀਰ ਵਾਸਤੇ ਬਹੁਤ ਹੀ ਬੈਨੀਫਿਟ ਰੱਖਦੇ ਆ, ਫਾਇਦੇ ਰੱਖਦੇ ਆ, ਮੈਡੀਸਨਲ ਵੈਲਿਊ ਰੱਖਦੇ ਆ। ਸੋ ਆ ਪੂਰੀ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਵੀ ਜਿਹੜੀਆਂ ਵੀਡੀਓਜ਼ ਤੁਹਾਨੂੰ ਸਿਹਤ ਨੂੰ ਲੈ ਕੇ ਬਣਾਉਣੀਆਂ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਆਓ ਚੱਲਦੇ ਹਾਂ ਕਿ ਉਹ ਕਿਹੜੇ ਚਾਰ ਪੌਦੇ ਆ ਤੇ ਉਹਨਾਂ ਨੂੰ ਵਰਤਣਾ ਕਿਵੇਂ ਆ, ਸਹੀ ਤਰੀਕਾ ਕਿਹੜਾ ਹੈ ਤੇ ਉਹ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਵਾਸਤੇ, ਪਰੇਸ਼ਾਨੀਆਂ ਵਾਸਤੇ ਸਾਨੂੰ ਫਾਇਦੇ ਦਿੰਦੇ ਆ। ਦੋਸਤੋ, ਇਹ ਪਹਿਲੇ ਪੌਦੇ ਦੀ ਗੱਲ ਕਰੀਏ ਤਾਂ ਉਹ ਹੈਗੇ ਤੁਲਸੀ। ਤੁਲਸੀ ਦੇ ਜਿਹੜੇ ਪੱਤੇ ਆ। ਦੋਸਤੋ, ਤੁਲਸੀ ਆਮ ਹੀ ਅਸੀਂ ਘਰਾਂ 'ਚ ਵੇਖਦੇ ਵੀ ਆ ਤੇ ਬੜੀ ਆਸਾਨੀ ਨਾਲ ਨਰਸਰੀ ਤੋਂ ਮਿਲ ਵੀ ਜਾਂਦਾ ਇਹ ਪੌਦਾ। ਆਨਲਾਈਨ ਵੀ ਤੁਸੀਂ ਇਹਨੂੰ ਲੈ ਸਕਦੇ ਆ। ਤੁਲਸੀ ਐਂਟੀ ਇਨਫਲੇਮੇਟਰੀ ਗੁਣ ਰੱਖਦਾ ਏ, ਸਾਡੇ ਸੋਜਾਂ ਨੂੰ ਘੱਟ ਕਰਦਾ ਏ ਤੇ ਐਂਟੀਆਕਸੀਡੈਂਟ ਗੁਣ ਵੀ ਇਹਦੇ 'ਚ ਹੁੰਦੇ ਆ। ਸਾਡੇ ਸਰੀਰ 'ਚੋਂ ਹਾਨੀਕਾਰਕ ਪਦਾਰਥ ਆ, ਉਹਨਾਂ ਨੂੰ ਬਾਹਰ ਕੱਢਣ 'ਚ ਸਾਡੀ ਸਹਾਇਤਾ ਕਰਦਾ ਏ। ਤੁਲਸੀ ਹਜ਼ਾਰਾਂ ਸਾਲਾਂ ਪਹਿਲਾਂ ਵੀ ਦਵਾਈ ਦੇ ਤੌਰ ਤੇ ਵਰਤੀ ਜਾਂਦੀ ਸੀਗੀ। ਤੇ ਦੋਸਤੋ, ਇਹਦੇ ਨਾਲ ਨਾਲ ਤੁਲਸੀ ਦਾ ਜਿਹੜਾ ਪੌਦਾ ਏ, ਉਹ ਸਾਡੀ ਇਮਿਊਨਿਟੀ ਨੂੰ ਵੀ ਬੂਸਟ ਕਰਦਾ ਏ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਉਹਨੂੰ ਵਧਾਉਂਦਾ। ਜਿਨ੍ਹਾਂ ਨੂੰ ਸਟ੍ਰੈਸ ਰਹਿੰਦਾ, ਦਿਮਾਗੀ ਬੋਝ ਰਹਿੰਦਾ, ਉਹਨਾਂ ਵਾਸਤੇ ਵੀ ਬਹੁਤ ਵਧੀਆ ਏ ਤੁਲਸੀ ਦਾ ਪੌਦਾ। ਤੁਲਸੀ ਦੇ ਪੱਤੇ ਸਟ੍ਰੈਸ ਨੂੰ ਵੀ ਘੱਟ ਕਰਦੇ ਆ ਤੇ ਸੀਜ਼ਨਲ ਜਿਹੜਾ ਬੁਖਾਰ, ਜ਼ੁਕਾਮ, ਰੇਸ਼ਾ ਹੋ ਜਾਂਦਾ ਏ, ਉਹਦੇ ਵਾਸਤੇ ਵੀ ਬਹੁਤ ਵਧੀਆ ਏ। ਫਲੂ ਹੋ ਜਾਂਦਾ, ਬੁਖਾਰ ਹੋ ਜਾਂਦਾ। ਸੋ ਇਹ ਸਾਡੇ ਡਾਈਜੈਸਟਿਵ ਸਿਸਟਮ ਲਈ ਵੀ ਬਹੁਤ ਵਧੀਆ ਏ। ਡਾਈਜੈਸਟਿਵ ਸਿਸਟਮ ਨੂੰ, ਪਾਚਨ ਕਿਰਿਆ ਨੂੰ ਵੀ ਵਧੀਆ ਬਣਾਉਂਦੇ ਆ। ਤੇ ਇਹਨਾਂ ਨੂੰ ਵਰਤਣਾ ਕਿਵੇਂ ਆ? ਤੁਸੀਂ 4 ਤੋਂ 5 ਪੱਤੇ ਲੈ ਲਓ, ਇਹਨਾਂ ਨੂੰ ਇੱਕ ਗਲਾਸ ਪਾਣੀ 'ਚ ਉਬਾਲ ਲਓ ਤੇ ਜਦੋਂ ਵਧੀਆ ਤਰੀਕੇ ਨਾਲ ਉਬਲ ਜੇ, ਇਹਨੂੰ ਛਾਣ ਕੇ ਇਹਦੇ ਵਿੱਚ ਇੱਕ ਚਮਚਾ ਸ਼ਹਿਦ ਦਾ ਮਿਲਾ ਕੇ ਲਓ। ਇਹਦੇ ਨਾਲ ਤੁਹਾਡੀ ਇਮਿਊਨਿਟੀ ਵੀ ਬੂਸਟ ਹੋਊਗੀ। ਇਹਦੇ ਨਾਲ ਨਾਲ ਤੁਹਾਡੀ ਕਹਿ ਲਓ ਵੀ ਜਿਹੜਾ ਤੁਹਾਡਾ ਰੇਸ਼ਾ, ਨਜ਼ਲਾ, ਜ਼ੁਕਾਮ ਆ, ਉਹ ਤੋਂ ਵੀ ਤੁਹਾਨੂੰ ਰਾਹਤ ਮਿਲੂਗੀ। ਤੇ ਦੋਸਤੋ, ਤੁਲਸੀ ਦੇ ਪੱਤੇ ਜਿਨ੍ਹਾਂ ਨੂੰ ਐਕਨੇ ਹੋ ਜਾਂਦਾ ਏ, ਫਿੰਸੀਆਂ ਹੋ ਜਾਂਦੀਆਂ ਏ, ਇਹਨਾਂ ਪੱਤਿਆਂ ਨੂੰ ਕੁੱਟ ਕੇ ਇਹਨਾਂ ਦਾ ਜਿਹੜਾ ਪੇਸਟ ਆ ਉਹ ਲਗਾਉਣ ਨਾਲ ਵੀ ਸਾਡੇ ਸਕਿਨ ਦੀਆਂ ਜਿਹੜੀਆਂ ਅਲਰਜੀਜ਼ ਆ ਜਾਂ ਐਕਨੇ ਹੋ ਜਾਂਦੀ ਆ, ਉਹ ਤੋਂ ਸਾਨੂੰ ਬੜੀ ਰਾਹਤ ਮਿਲਦੀ ਆ। ਇਹਦੇ ਨਾਲ ਨਾਲ ਸਟ੍ਰੈਸ ਵਾਸਤੇ ਜੇ ਤੁਸੀਂ ਲੈਣਾ ਹੈ ਤਾਂ ਦਿਨ 'ਚ ਦੋ ਵਾਰੀ ਇਹਦਾ ਸੇਵਨ ਕਰੋ। ਇਹਨੂੰ ਚਾਹ 'ਚ ਪਾ ਲਓ, ਇਹਦੇ ਪੱਤੇ 4 ਤੋਂ 5 ਦੀ ਗਿਣਤੀ 'ਚ ਧੋ ਕੇ ਇਹਨਾਂ ਨੂੰ ਚਾਹ ਦੇ ਵਿੱਚ ਵਧੀਆ ਤਰੀਕੇ ਨਾਲ ਉਬਾਲ ਕੇ ਇਹਨਾਂ ਦੀ ਚਾਹ ਬਣਾ ਕੇ ਪੀਓ ਸਵੇਰੇ ਤੇ ਸ਼ਾਮ ਨੂੰ, ਤਾਂ ਇਹ ਤੁਹਾਨੂੰ ਸਟ੍ਰੈਸ ਤੋਂ ਵੀ ਰਾਹਤ ਦਿੰਦੀ ਆ। ਸੋ ਇਹ ਤਾਂ ਸੀਗਾ ਤੁਲਸੀ ਬਾਰੇ ਜਾਣਕਾਰੀ। ਤੇ ਦੋਸਤੋ, ਅਗਲਾ ਪੌਦਾ ਜਿਹੜਾ ਸਾਡੇ ਸਰੀਰ ਵਾਸਤੇ ਬਹੁਤ ਫਾਇਦੇ ਰੱਖਦਾ ਏ, ਉਹ ਹੈਗਾ ਏ ਕੁਵਾਰ, ਜਿਹਨੂੰ ਅਸੀਂ ਐਲੋਵੀਰਾ ਵੀ ਕਹਿ ਦਿੰਦੇ ਆ। ਦੋਸਤੋ, ਕੁਵਾਰ ਦੇ ਵਿੱਚ ਜਿਹੜਾ ਜੈਲਨੁਮਾ ਪਦਾਰਥ ਹੁੰਦਾ, ਉਹ ਸਾਡੀ ਸਿਹਤ ਲਈ ਬਹੁਤ ਫਾਇਦੇ ਰੱਖਦਾ ਏ।
ਕੁਵਾਰ ਵੀ ਬੜੀ ਆਸਾਨੀ ਨਾਲ ਤੁਸੀਂ ਘਰੇ ਉਗਾ ਸਕਦੇ ਆ, ਗਮਲੇ 'ਚ ਵੀ ਉਗਾ ਸਕਦੇ ਆ। ਸੋ ਇਹਦੀ ਕੁਵਾਰ ਦੀ ਇੱਕ ਪੱਤੀ ਲਓ, ਇਹਨੂੰ ਉੱਪਰੋਂ ਛਿੱਲ ਲਓ ਤੇ ਵਿੱਚੋਂ ਜਿਹੜਾ ਇਹਦਾ ਗੁੱਦਾ ਹੁੰਦਾ, ਜੈਲ ਹੁੰਦੀ ਆ, ਉਹ ਕੱਢ ਕੇ ਉਹਨੂੰ ਤੁਸੀਂ ਸਕਿਨ ਤੇ ਵੀ ਅਪਲਾਈ ਕਰ ਸਕਦੇ ਆ। ਜੇ ਕੋਈ ਐਲਰਜੀ ਆ ਸਕਿਨ ਦੀ ਜਾਂ ਕੋਈ ਇਨਫੈਕਸ਼ਨ ਆ, ਉਹਦੇ ਤੋਂ ਵੀ ਬੜੀ ਰਾਹਤ ਦਿੰਦਾ ਹੈ। ਇਹਦੇ ਨਾਲ ਨਾਲ ਇਹ ਡਾਈਜੈਸਟਿਵ ਸਿਸਟਮ ਵਾਸਤੇ ਬਹੁਤ ਵਧੀਆ, ਕਬਜ਼ ਦੀ ਪਰੇਸ਼ਾਨੀ ਨੂੰ ਵੀ ਠੀਕ ਕਰਦਾ। ਇੱਕ ਪੱਤੀ ਤੋੜ ਕੇ ਇਹਦੀ ਵਿੱਚੋਂ ਜੈਲ ਕੱਢ ਕੇ ਤੁਸੀਂ ਇਹਨੂੰ ਗ੍ਰਾਈਂਡ ਕਰ ਲਓ, ਇਹਦਾ ਜੂਸ ਬਣਾ ਲਓ, ਵਿੱਚ ਪਾਣੀ ਮਿਲਾ ਕੇ ਬਣਾ ਲਓ ਜਾਂ ਜੂਸ 'ਚ ਮਿਲਾ ਲਓ। ਤਾਂ ਸਵੇਰੇ ਤੁਸੀਂ ਨਿਰਣੇ ਕਾਲਜੇ ਖਾਲੀ ਪੇਟ ਇਹਦਾ ਸੇਵਨ ਕਰੋ ਤਾਂ ਤੁਹਾਡਾ ਪੇਟ ਬਿਲਕੁਲ ਸਾਫ਼ ਹੋ ਜਾਊਗਾ ਅੰਦਰੋਂ। ਟੌਕਸਿਨਸ ਨੂੰ ਵੀ ਅੰਦਰੋਂ ਸਾਫ਼ ਕਰਦਾ ਏ, ਸਾਡੇ ਅੰਤੜੀਆਂ ਨੂੰ ਅੰਦਰੋਂ ਪੂਰੀ ਤਰ੍ਹਾਂ ਸਾਫ਼ ਕਰਦਾ ਏ, ਜਿਹੜੇ ਕਹਿ ਲਓ ਵੀ ਹਾਨੀਕਾਰਕ ਪਦਾਰਥ ਸਰੀਰ 'ਚ ਉਹਨਾਂ ਨੂੰ ਬਾਹਰ ਕੱਢਦਾ ਤੇ ਕਬਜ਼ ਦੀ ਪਰੇਸ਼ਾਨੀ ਲਈ ਵੀ ਬਹੁਤ ਵਧੀਆ ਏ। ਤੇ ਜਿਨ੍ਹਾਂ ਦੇ ਵਾਲ ਝੜਦੇ ਆ ਜਾਂ ਜਿਨ੍ਹਾਂ ਨੂੰ ਕੋਈ ਹੇਅਰ ਪ੍ਰੋਬਲਮ ਆ, ਉਹ ਵੀ ਇਹਦਾ ਯੂਜ਼ ਕਰ ਸਕਦੇ ਆ, ਉਹਨਾਂ ਵਾਸਤੇ ਵੀ ਬਹੁਤ ਵਧੀਆ ਇਹ ਕੁਵਾਰ ਦੀ ਜਿਹੜੀ ਜੈਲ ਹੁੰਦੀ ਆ। ਦੋਸਤੋ, ਕੁਵਾਰ ਤੋਂ ਬਾਅਦ ਅਗਲਾ ਜਿਹੜਾ ਪੌਦਾ ਸਾਡੇ ਸਿਹਤ ਵਾਸਤੇ ਫਾਇਦੇ ਰੱਖਦਾ ਏ, ਉਹ ਹੈਗੀ ਆ ਪੁਦੀਨਾ। ਦੋਸਤੋ, ਪੁਦੀਨੇ ਦੇ ਜਿਹੜੇ ਪੱਤੇ ਜੇ ਅਸੀਂ ਇਹਨਾਂ ਦਾ ਸੇਵਨ ਕਰਦੇ ਹਾਂ ਤਾਂ ਇਹ ਵੀ ਸਾਨੂੰ ਸੀਜ਼ਨਲ ਜਿਹੜੀਆਂ ਇਨਫੈਕਸ਼ਨ ਹੋ ਜਾਂਦੀਆਂ ਏ ਜਾਂ ਕੋਈ ਐਲਰਜੀ ਹੋ ਜਾਂਦੀ ਆ, ਉਹਨਾਂ ਵਾਸਤੇ ਬਹੁਤ ਵਧੀਆ, ਫਲੂ ਵਾਸਤੇ। ਇਹਦੇ ਨਾਲ ਨਾਲ ਜਿਹੜਾ ਪੁਦੀਨਾ ਏ, ਇਹ ਸਾਡੇ ਬਲੋਟਿੰਗ, ਇੰਡਾਈਜੈਸ਼ਨ ਤੇ ਜਿਨ੍ਹਾਂ ਨੂੰ ਐਸਿਡਿਟੀ ਜ਼ਿਆਦਾ ਰਹਿੰਦੀ ਆ, ਛਾਤੀ 'ਚ ਜਲਣ ਰਹਿੰਦੀ ਆ, ਉਹਨਾਂ ਵਾਸਤੇ ਬਹੁਤ ਵਧੀਆ ਏ। ਸੋ ਪੁਦੀਨੇ ਨੂੰ ਤੁਸੀਂ ਇੱਕ ਕੱਪ ਪਾਣੀ ਦੇ ਵਿੱਚ ਇਹਨੂੰ ਉਬਾਲ ਲਓ, 4 ਤੋਂ 5 ਪੱਤੀਆਂ। ਸੋ ਇਹਦਾ ਤੁਸੀਂ ਸੇਵਨ ਕਰੋ, ਜਦੋਂ ਵਧੀਆ ਤਰੀਕੇ ਨਾਲ ਉਬਲ ਜੇ, ਤੁਸੀਂ ਚਾਹ 'ਚ ਵੀ ਮਿਲਾ ਸਕਦੇ ਆ। ਬਾਕੀ ਜਿਨ੍ਹਾਂ ਨੂੰ ਐਸਿਡਿਟੀ ਰਹਿੰਦੀ ਆ, ਉਹ ਪਾਣੀ ਦੇ ਵਿੱਚ ਹੀ ਮਿਲਾ ਕੇ ਪੀਣ। ਸੋ ਪੁਦੀਨੇ ਦੇ ਵਿੱਚ ਵੀ ਮੈਂਥੋਲ ਹੁੰਦਾ ਏ, ਜਿਹੜਾ ਸਾਨੂੰ ਠੰਡਕ ਦਾ ਅਹਿਸਾਸ ਦਿੰਦਾ ਏ। ਇਹਦੇ ਨਾਲ ਨਾਲ ਸਾਨੂੰ ਐਨਰਜੈਟਿਕ ਰੱਖਦਾ ਏ, ਪੂਰਾ ਦਿਨ ਤਰੋਤਾਜ਼ਾ ਰੱਖਦਾ ਏ ਸਾਡੇ ਬ੍ਰੇਨ ਨੂੰ। ਸਟਰੈਸ ਵਾਸਤੇ ਵੀ ਬਹੁਤ ਵਧੀਆ ਏ ਪੁਦੀਨੇ ਦਾ ਜਿਹੜਾ ਅਸੀਂ ਸੇਵਨ ਜੇ ਅਸੀਂ ਕਰਾਂਗੇ। ਸੋ ਸਟਰੈਸ ਲਈ ਵੀ ਤੁਸੀਂ ਦਿਨ 'ਚ ਦੋ ਵਾਰੀ ਇਹਦਾ ਸੇਵਨ ਕਰੋ, ਪੁਦੀਨੇ ਦੀ ਪੱਤੀਆਂ ਨੂੰ ਉਬਾਲ ਕੇ, ਤੁਹਾਨੂੰ ਬਹੁਤ ਫਾਇਦੇ ਮਿਲੂਗੇ ਪੁਦੀਨੇ ਦੀ ਪੱਤੀਆਂ ਤੋਂ ਵੀ। ਤੇ ਇਹ ਸਾਡੀ ਇਮਿਊਨਿਟੀ ਨੂੰ ਵੀ ਬੂਸਟ ਕਰਦਾ, ਬਿਮਾਰੀਆਂ ਨਾਲ ਲੜਨ ਦੀ ਜਿਹੜੀ ਤਾਕਤ ਆ ਉਹਨੂੰ ਵੀ ਵਧਾਉਂਦਾ ਏ। ਤੇ ਸਾਡੇ ਡਾਈਜੈਸਟਿਵ ਸਿਸਟਮ ਵਾਸਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਜਿਨ੍ਹਾਂ ਨੂੰ ਗੈਸ ਰਹਿੰਦੀ, ਬਲੋਟਿੰਗ ਰਹਿੰਦੀ, ਅਫਾਰਾ ਰਹਿੰਦਾ, ਉਹਨਾਂ ਵਾਸਤੇ ਬਹੁਤ ਵਧੀਆ ਹੈ। ਤੇ ਦੋਸਤੋ, ਪੁਦੀਨੇ ਦੇ ਪੱਤੇ ਜਿਨ੍ਹਾਂ ਨੂੰ ਮਾਈਗ੍ਰੇਨ ਰਹਿੰਦਾ, ਸਿਰ ਦਰਦ ਰਹਿੰਦਾ, ਉਹਨਾਂ ਲਈ ਵੀ ਬਹੁਤ ਵਧੀਆ ਹੈ। ਸੋ ਸਵੇਰੇ ਤੇ ਸ਼ਾਮ ਇਹਨਾਂ ਨੂੰ ਪਾਣੀ 'ਚ ਉਬਾਲ ਕੇ ਇਹਨਾਂ ਦਾ ਸੇਵਨ ਕਰੋ ਤਾਂ ਤੁਹਾਨੂੰ ਬਹੁਤ ਰਾਹਤ ਮਿਲੂਗੀ। ਇਹਦੇ ਨਾਲ ਨਾਲ ਪੁਦੀਨੇ ਜਿਨ੍ਹਾਂ ਨੂੰ ਜ਼ਿਆਦਾ ਰੇਸ਼ਾ ਰਹਿੰਦਾ ਹੈ, ਰੈਸਪੀਰੇਟਰੀ ਪ੍ਰੋਬਲਮਸ ਰਹਿੰਦੀਆਂ ਹੈ, ਉਹਨਾਂ ਨੇ ਕੀ ਕਰਨਾ ਹੈ? ਪੁਦੀਨੇ ਦੇ 8 ਤੋਂ 10 ਪੱਤੀਆਂ ਲਓ, ਇਹਨਾਂ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲ ਲਓ ਤੇ ਇਸ ਪਾਣੀ ਦੀ ਤੁਸੀਂ ਭਾਫ ਲੈਣੀ ਆ। ਸੋ ਇਹਦੇ ਨਾਲ ਤੁਹਾਡਾ ਜਿਹੜਾ ਰੈਸਪੀਰੇਟਰੀ ਟਰੈਕ ਆ, ਉਹਦਾ ਰਾਹ ਖੁੱਲ੍ਹਦਾ ਹੈ, ਅੰਦਰੋਂ ਤੁਹਾਡਾ ਸਾਹ ਵਧੀਆ ਹੁੰਦਾ ਹੈ ਤੇ ਤੁਹਾਨੂੰ ਬੜਾ ਆਰਾਮ ਮਿਲਦਾ ਹੈ ਰੇਸ਼ੇ ਤੋਂ, ਨਜ਼ਲੇ ਤੋਂ, ਸਾਈਨਸ ਦੀ ਜਿਨ੍ਹਾਂ ਨੂੰ ਪ੍ਰੋਬਲਮ ਆ ਉਹਨਾਂ ਵਾਸਤੇ ਵੀ ਬਹੁਤ ਵਧੀਆ। ਦੋਸਤੋ, ਅਗਲਾ ਜਿਹੜਾ ਪੌਦਾ ਸਾਡੀ ਸਿਹਤ ਲਈ ਫਾਇਦੇ ਰੱਖਦਾ, ਉਹ ਹੈਗਾ ਲੈਮਨ ਗ੍ਰਾਸ ਦਾ। ਦੋਸਤੋ, ਲੈਮਨ ਗ੍ਰਾਸ ਸਾਡੇ ਡਾਈਜੈਸਟਿਵ ਸਿਸਟਮ ਲਈ ਬਹੁਤ ਵਧੀਆ ਹੈ, ਸਾਡੀਆਂ ਅੰਤੜੀਆਂ ਵਾਸਤੇ ਬਹੁਤ ਵਧੀਆ ਹੈ। ਇਹਦੇ ਨਾਲ ਨਾਲ ਇਹਦਾ ਜਿਹੜਾ ਅਰੋਮਾ, ਇਹਦੀ ਜਿਹੜੀ ਮਹਿਕ ਆ, ਇਹਦੇ ਨਾਲ ਸਾਨੂੰ ਐਂਜਾਈਟੀ, ਇਹਦੇ ਨਾਲ ਨਾਲ ਸਟ੍ਰੈਸ ਤੋਂ ਰਾਹਤ ਮਿਲਦੀ ਆ। ਸੋ ਲੈਮਨ ਗ੍ਰਾਸ ਦਾ ਤੁਸੀਂ ਕੁਝ ਪੱਤੀਆਂ ਲਓ, ਇਹਨਾਂ ਨੂੰ ਤੁਸੀਂ ਪਾਣੀ ਦੇ ਵਿੱਚ ਉਬਾਲ ਲਓ, ਸਵੇਰੇ ਨਿਰਣੇ ਕਾਲਜੇ ਇਹਨਾਂ ਦੀ ਚਾਹ ਪੀਓ। ਇਹਦੇ ਨਾਲ ਤੁਹਾਨੂੰ ਡਾਈਜੈਸਟਿਵ ਸਿਸਟਮ ਵੀ ਤੁਹਾਡਾ ਸਟਰੋਂਗ ਹੋਊਗਾ। ਇਹਦੇ ਨਾਲ ਨਾਲ ਇਹ ਐਂਟੀ ਇਨਫਲਾਮੇਟਰੀ ਤੇ ਐਂਟੀਆਕਸੀਡੈਂਟ ਪ੍ਰੋਪਰਟੀਜ਼ ਰੱਖਦਾ ਏ। ਸੋ ਦੋਸਤੋ, ਲੈਮਨ ਗ੍ਰਾਸ ਜਿਨ੍ਹਾਂ ਨੂੰ ਅਫਾਰਾ ਰਹਿੰਦਾ, ਬਲੋਟਿੰਗ ਰਹਿੰਦੀ, ਉਹਨਾਂ ਲਈ ਵੀ ਬਹੁਤ ਵਧੀਆ ਹੈ ਤੇ ਸਾਡੇ ਸਟ੍ਰੈਸ ਨੂੰ, ਐਂਜਾਈਟੀ ਨੂੰ ਵੀ ਘੱਟ ਕਰਦਾ ਹੈ। ਸੋ ਇਹ ਪੂਰੀ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਭੈਣ ਭਰਾਵਾਂ ਨੂੰ ਇਸ ਜਾਣਕਾਰੀ ਦਾ ਲਾਭ ਮਿਲੇ, ਫਾਇਦਾ ਮਿਲੇ ਤੇ ਆਪਣਾ ਜਿਹੜਾ YouTube channel ਆ, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ। ਸੋ ਇਜਾਜ਼ਤ ਦਿਓ, ਧੰਨਵਾਦ।